ਕੱਲ Kangana Ranaut ਦੇ ਲਫੇੜਾ ਵੱਜਦਾ
ਜੱਟੀਏ ਪੰਜਾਬ ਦੀ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ।
ਤੇ ਉਸੇ ਦੇ ਉੱਤੇ ਇਸ ਨੌਜਵਾਨ ਵੀਰ harry dhanoa ਵੱਲੋਂ ਇੱਕ ਗੀਤ ਸੋਸ਼ਲ ਮੀਡੀਆ ਤੇ ਛੱਡਿਆ ਜਾਂਦਾ ਹੈ।
ਦਿੱਲੀ ਤੱਕ ਪਹੁੰਚ ਗਈ ਆਵਾਜ਼ ਮਿੱਤਰੋ, ਚੰਡੀਗੜ੍ਹ ਫਿਰੇ ਸਾਰਾ ਥਾਣਾ ਭੱਜਿਆ। ਆਓ ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹਾਰ ਮਿੱਤਰੋ, ਅੱਜ ਸੁਣਿਆ ਕਿ ਜਿੱਤ ਕੇ ਲਫੇੜਾ ਵੱਜਿਆ।
ਉਹਨਾਂ ਦੀ ਜਿਹੜੀ ਵਰਡਿੰਗ ਸੀ Kangana Ranaut ਦੀ, ਉਹ ਬਹੁਤ ਟਾਈਮ ਤੋਂ ਚੁੱਭ ਰਹੀ ਸੀ ਤੇ ਸਾਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ। ਬੜੇ ਕਲਾਕਾਰਾਂ ਨੇ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਗੱਲ ਬਣੀ। ਪਰ ਜਿਹੜੀ ਕੱਲ ਗੱਲ ਬਣੀ ਉਹਨੇ ਤੇ ਰੂਹ ਖੁਸ਼ ਕਰਤੀ ਏ।
ਕਿਵੇਂ ਮਾਹੌਲ ਬਣਿਆ? ਕਿਸੇ ਦੋਸਤ ਨੇ ਤੁਹਾਨੂੰ ਸਲਾਹ ਦਿੱਤੀ ਜਾਂ ਤੁਹਾਡੇ ਮਾਈਂਡ ਦੇ ਵਿੱਚ ਆ ਗਿਆ ਕਿ ਇਹ ਗੀਤ ਗਾਓ, ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹਾਰ ਮਿੱਤਰੋ, ਅੱਜ ਸੁਣਿਆ ਜਿੱਤ ਕੇ ਲਫੇੜਾ ਵੱਜਿਆ?
ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹਾਰ ਮਿੱਤਰੋ, ਅੱਜ ਸੁਣਿਆ ਕਿ ਜਿੱਤ ਕੇ ਲਫੇੜਾ ਵੱਜਿਆ।
ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਪਹਿਲੀ ਵਾਰੀ ਵੇਖਿਆ ਲਫੇੜਾ ਵੱਜਿਆ। ਅੱਜ ਦਸ ਮਿੰਟ 'ਚ ਸਾਰਾ ਗਾਣਾ ਤਿਆਰ ਕਰਕੇ ਮੈਂ ਪੇਸ਼ ਕਰਤਾ ਤੇ ਲੋਕ ਮੈਨੂੰ ਸਵਾਲ ਕਰ ਰਹੇ ਵੀ ਲੱਗਦਾ Kulwinder Kaur ਨੇ ਤੁਹਾਨੂੰ ਪਹਿਲਾਂ ਦੱਸਿਆ ਹੈ ਮੈਂ ਮਾਰ
ਅੱਜ ਸੁਣਿਆ ਕਿ ਜਿੱਤ ਕੇ ਲਫੇੜਾ ਵੱਜਿਆ।
ਵੀ ਲੋਕ ਉਹਦੇ ਲਈ ਤਰਸਦੇ ਆ ਵੀ ਉਹ ਉਸ ਆਰਮੀ 'ਚ ਜਾਣ ਲਈ ਆ, ਬਹੁਤ ਵੱਡੀਆਂ ਵੱਡੀਆਂ ਉਹਨਾਂ ਨੂੰ ਮਤਲਬ ਪ੍ਰੈਕਟਿਸ ਵੀ ਕਰਨੀਆਂ ਪੈਂਦੀਆਂ, ਪਰ ਉਹ ਕੁੜੀ ਨੇ ਉਸ ਚੀਜ਼ ਨੂੰ ਲੱਤ ਮਾਰ ਕੇ ਆਪਣੀ ਕਿਸਾਨੀ ਦੀ ਸਪੋਰਟ ਐਵੇਂ ਕੀਤੀ ਕਿ ਮਜ਼ਾ ਆ ਗਿਆ।
ਆਮ ਕਰਕੇ ਕਹਿੰਦੇ ਵੀ ਇਹ ਮੈਚ ਫਿਕਸ ਹੁੰਦਾ, ਇਹ ਕਿਤੇ ਗਾਣਾ ਫਿਕਸ ਤਾਂ ਨਹੀਂ ਸੀ?
ਗਾਣਾ ਸੀ Kulwinder Kaur ਭੈਣ ਨੇ ਪਹਿਲਾਂ ਫੋਨ ਕਰਕੇ ਕੀਤਾ ਸੀ ਵੀ ਤੁਸੀਂ ਗਾਣਾ ਤਿਆਰ ਕਰੋ, ਮੈਂ ਥੱਪੜ ਮਾਰਨ ਲੱਗੀ, ਉੱਧਰੋਂ ਗਾਣਾ ਯਾਰ। ਜਿਹੜੀ ਮੇਰੀ ਪਛਾਣ ਹੁਣ ਹੌਲੀ ਹੌਲੀ ਬਣ ਰਹੀ ਹੈ ਉਹ ਇਸੇ ਕਰਕੇ ਬਣ ਰਹੀ ਹੈ ਕਿ ਮੈਂ ਮੁੱਦਿਆਂ ਤੇ ਗੀਤ ਗਾਉਣਾ। ਜਿੱਦਾਂ ਵੀ ਕੋਈ ਹੁਣ ਪਿੱਛੇ ਜੇ ਅੰਮ੍ਰਿਤਪਾਲ ਜੀ ਤੇ ਗਾਇਆ ਸੀ, ਫਿਰ ਸਰਬਜੀਤ ਸਿੰਘ ਤੇ ਗਾਇਆ। ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ। ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ ਚੀਰਦੀ। ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ।
ਲੱਗਦਾ ਜਿਹੜੇ ਤੁਹਾਡੀ ਪਹਿਚਾਣ ਤੁਸੀਂ ਮੰਨਦੇ ਹੋ, ਕਿਹੜੇ ਗੀਤ ਨੇ ਤੁਹਾਨੂੰ ਦਵਾਈ? ਤੇ ਕਹਿ ਸਕਦੇ ਆ ਲਫੇੜੇ ਇਸ ਲਫੇੜੇ ਵਾਲੇ ਨਹੀਂ ਦਵਾਈ ਹੈ ਕਿ
ਭਾਜੀ ਮੈਂ ਲਫੇੜੇ ਤੋਂ ਹੀ ਮੈਂ ਕਹਿ ਸਕਦਾ, ਲਫੇੜੇ ਵਾਲਾ ਕਲਾਕਾਰ ਕਹਿ ਦਿੰਦੇ, ਕਈ ਕੋਈ ਕਹੀ ਜਾਂਦੇ, ਬੜਾ ਕੁਝ ਕਹੀ ਜਾਂਦੇ ਆ। ਹਾਂਜੀ,
ਜੇ ਤੁਹਾਡੀ ਇਸ ਇੰਟਰਵਿਊ ਨੂੰ ਭੈਣ Kulwinder Kaur ਸੁਣਦੇ ਹੋਣ, ਤੁਸੀਂ ਕੀ ਕਹੋਗੇ ਗੀਤ?
ਤੇ ਭੈਣ ਨੂੰ ਇਹੀ ਹੈ ਕਿ ਘਬਰਾਉਣਾ ਨੀਗਾ, ਬਹੁਤ ਵੱਡਾ ਕੰਮ ਕਰਤਾ, ਇਹ ਤਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ, ਕਦੀ ਯਾਦ ਕਰਿਆ ਕਰਨਗੇ ਵੀ ਸਾਡੀ ਇੱਕ ਬੀਬੀ ਹੁੰਦੀ ਸੀ ਉਹਨੇ ਲਫੇੜਾ ਮਾਰਿਆ ਸੀ। ਤੇ ਬਹੁਤ ਵੱਡੀ ਗੱਲ ਹੈ ਜੀ, ਇਹ ਇਤਿਹਾਸ ਕੋਈ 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 ਬਣਾਉਂਦਾ ਹੁੰਦਾ, ਇੱਕ ਰੋਜ਼ ਰੋਜ਼ ਨਹੀਂ ਇਹੋ ਜਿਹੀਆਂ ਜੰਮਦੀਆਂ। ਬਹੁਤ ਵਧੀਆ ਕੰਮ ਕੀਤਾ।
ਤੇ ਉਸ ਤੋਂ ਬਾਅਦ ਉਸਨੇ ਫਿਰ ਜਿਹੜੀ ਉਹ ਜ਼ਹਿਰ ਆਲਵੇਜ਼ ਉਗਲਦੀ ਹੈ, ਉਹਨੇ ਫਿਰ ਕਿਹਾ ਪੰਜਾਬ ਦੇ ਵਿੱਚ ਅੱਤਵਾਦ, ਪੰਜਾਬ ਦੇ ਵਿੱਚ ਉਗਰਵਾਦ ਫੇਰ ਹੋ ਰਿਹਾ।
ਕੰਗਨਾ ਦਾ ਦਿਮਾਗ ਖਰਾਬ ਹੋਇਆ ਹੈ ਮੇਰੇ ਖਿਆਲ 'ਚ, ਇੱਕ ਇੱਕ ਘੱਟ ਮਾਰਿਆ, ਦੋ ਤਿੰਨ ਲਾ ਦਿੰਦੀ ਹੋਰ ਤਾਂ ਸਹੀ ਰਹਿਣਾ।
ਹੁਣੇ ਮੈਨੂੰ ਆ ਰਹੀਆਂ ਸੀ ਰਿਪੋਰਟਾਂ ਵੀ ਉਹਨਾਂ ਨੂੰ ਉਹਨਾਂ ਦੀ ਜੌਬ ਤੋਂ ਵੀ ਡਿਸਮਿਸ ਕਰਤਾ ਹੈ ਜਾਂ ਉਹਨਾਂ ਤੇ ਐਫ ਆਈ ਆਰ ਕਰਾਤੀ ਹੈ, ਤੇ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਦੇਵੇਗੀ ਇੱਥੇ ਆਏ। ਜੇ ਉੱਥੋਂ ਕੋਈ ਗੱਲ ਹੁੰਦੀ ਹੈ, ਪੰਜਾਬ ਦੇ ਵਿੱਚ ਉਹਨਾਂ ਨੂੰ ਹਾਈ ਪੋਸਟ ਤੇ ਕੋਈ ਨੌਕਰੀ ਮਿਲਣੀ ਚਾਹੀਦੀ ਹੈ। ਔਰ
ਤੁਸੀਂ ਦੇਖ ਰਹੇ ਹੋ Punjabi Lok Channel, ਮੈਂ harpal singh sunam ਆਪ ਜੀ ਦਾ ਸਵਾਗਤ ਕਰਦਾ ਹਾਂ। ਪੰਜਾਬੀ ਇੰਡਸਟਰੀ ਬਾਕਮਾਲ ਹੈ, ਜਿੱਥੇ ਇਹ ਰਾਤੋਂ ਰਾਤ ਕੀ ਕਰ ਦੇਣ ਇਹ ਪਤਾ ਨਹੀਂ ਹੈ। ਇਹ ਇਸੇ ਤਰ੍ਹਾਂ ਕੱਲ Kangana Ranaut ਦੇ ਲਫੇੜਾ ਵੱਜਦਾ ਤੇ ਉਸੇ ਦੇ ਉੱਤੇ ਇਸ ਨੌਜਵਾਨ ਵੀਰ harry dhanoa ਵੱਲੋਂ ਇੱਕ ਗੀਤ ਸੋਸ਼ਲ ਮੀਡੀਆ ਤੇ ਛੱਡਿਆ ਜਾਂਦਾ ਹੈ, ਜਿਸ ਨੂੰ ਮਿਲੀਅਨਸ ਲੋਕਾਂ ਵੱਲੋਂ ਪਸੰਦ ਕੀਤਾ ਜਾਂਦਾ ਹੈ। ਅੱਜ ਉਹ ਸਾਡੇ ਨਾਲ ਨੇ, ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਏਡੀ ਜਲਦੀ ਫੁਰਿਆ ਤੇ ਫੁਰਿਆ ਕਿਵੇਂ ਗੀਤ। ਪਹਿਲੇ ਆਪਾਂ ਕਰੀਏ ਸਵਾਗਤ। ਹਾਂਜੀ ਹੈਰੀ ਜੀ, ਤੁਹਾਡਾ Punjabi Lok Channel ਵਿੱਚ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਪਿਆਰ ਜੀ ਤੁਹਾਡਾ। ਬਾਕੀ ਜਿਵੇਂ ਭਾਜੀ ਉਹਨਾਂ ਨੇ ਦੱਸਿਆ ਕਿ ਗੀਤ ਬਾਰੇ ਉਹਨਾਂ ਨੂੰ ਤੁਸੀਂ ਬਹੁਤ ਪਿਆਰ ਦਿੱਤਾ। ਮੈਂ ਤਾਂ ਦੇਖੋ ਜਿਵੇਂ ਮੇਰੇ ਕੋਲ ਖਬਰ ਆਈ ਸੀ ਤੇ ਮੈਂ ਬੈਠਾ ਸੀਗਾ ਤੇ ਇੱਕ ਰੱਬ ਵੱਲੋਂ ਹੀ ਜੇ ਕਹੀਏ ਨਾ ਕੋਈ ਗੱਲ ਦਿਮਾਗ 'ਚ ਆ ਜਾਂਦੀ ਹੈ, ਕਿਉਂਕਿ ਉਹਨਾਂ ਦੀ ਜਿਹੜੀ ਵਰਡਿੰਗ ਸੀ Kangana Ranaut ਦੀ, ਉਹ ਬਹੁਤ ਟਾਈਮ ਤੋਂ ਚੁੱਭ ਰਹੀ ਸੀ ਸਾਨੂੰ, ਕਿ ਸਾਨੂੰ ਕੋਈ ਮੌਕਾ ਨਹੀਂ ਮਿਲ ਰਿਹਾ ਸੀ।
ਜੀ।
ਬੜੇ ਕਲਾਕਾਰਾਂ ਨੇ ਉਹਨੂੰ ਜਵਾਬ ਦੇਣ ਦੀ ਕੋਸ਼ਿਸ਼ ਕੀਤੀ ਪਰ ਨਹੀਂ ਗੱਲ ਬਣੀ। ਪਰ ਜਿਹੜੀ ਕੱਲ੍ਹ ਗੱਲ ਬਣੀ ਉਹਨੇ ਤੇ ਰੂਹ ਖੁਸ਼ ਕਰਤੀ। ਇਹ ਰੂਹ ਚੋਂ ਹੀ ਗੀਤ ਨਿਕਲਿਆ ਹੋਇਆ, ਰੂਹ ਰੂਹ ਦੀ ਗੱਲ ਹੈ ਤੇ ਤੁਹਾਨੂੰ ਸਾਰਿਆਂ ਨੂੰ ਤਾਂ ਹੀ ਪਸੰਦ ਆ ਰਿਹਾ।
ਅੱਛਾ, ਇਹ ਦੱਸੋ ਵੀ ਬਣਿਆ ਕਿਵੇਂ, ਉਸ ਵੇਲੇ ਤੁਸੀਂ ਕਿੱਥੇ ਬੈਠੇ ਸੀ, ਕਿਵੇਂ ਮਾਹੌਲ ਬਣਿਆ, ਕਿਸੇ ਦੋਸਤ ਨੇ ਤੁਹਾਨੂੰ ਸਲਾਹ ਦਿੱਤੀ ਜਾਂ ਤੁਹਾਡੇ ਮਾਈਂਡ ਦੇ ਵਿੱਚ ਆ ਗਿਆ ਕਿ ਇਹ ਗੀਤ ਗਾਓ, ਲੋਕਾਂ ਨੂੰ ਤਾਂ ਪੈਂਦੇ ਹੁੰਦੇ ਹਾਰ ਮਿੱਤਰੋ, ਅੱਜ ਸੁਣਿਆ ਜਿੱਤ ਕੇ ਲਫੇੜਾ ਵੱਜਿਆ? ਵੀ ਇਹ ਦੱਸੋ ਵੀ ਇਹ ਮਾਈਂਡ ਦੇ ਵਿੱਚ ਆਇਆ ਕਿਵੇਂ ਤੇ ਕਦੋਂ ਆਇਆ?
ਇਹ ਭਾਜੀ ਇਹ ਜਿਵੇਂ ਮੈਂ ਇੱਥੇ ਸਟੂਡੀਓ 'ਚ ਹੀ ਬੈਠਾ ਸੀਗਾ ਤੇ ਮੇਰਾ ਸਾਰਾ ਦਿਨ ਇੱਥੇ ਨਿਕਲ ਜਾਂਦਾ, ਮੇਰਾ ਆਪਦੇ ਸਟੂਡੀਓ, ਮੈਂ ਮਿਊਜ਼ਿਕ ਆਪ ਹੀ ਕਰਦਾ, ਸਾਰਾ ਕੁਝ ਆਪ ਹੀ ਕਰਦਾ। ਤੇ ਜਿੱਦਾਂ ਉਹ ਨਿਊਜ਼ ਚੱਲ ਰਹੀ ਸੀ ਤੇ ਮੈਨੂੰ ਲੱਗਿਆ ਵੀ ਇਹ ਤੇ ਕੁੜੀ ਦਾ ਹੌਸਲਾ ਹੀ ਵਧਾਉਣਾ ਚਾਹੀਦਾ, ਵੀ ਬੜੀ ਵੱਡਾ ਸਟੈਪ ਚੱਕਿਆ ਇਹਨਾਂ ਨੇ, ਜੇ ਇੰਨੀ ਵੱਡੀ ਇੱਕ ਪੋਸਟ ਹੈ ਇਹ ਬੜੀ ਔਖੀ ਮਿਲਦੀ ਹੈ ਜਿਹੜੀ ਪੋਸਟ ਤੇ ਉਹ ਇਸ ਟਾਈਮ ਸੀਗੇ, ਵੀ ਲੋਕ ਉਹਦੇ ਲਈ ਤਰਸਦੇ ਆ ਵੀ ਉਹ ਉਸ ਆਰਮੀ 'ਚ ਜਾਣ ਲਈ ਆ, ਬਹੁਤ ਵੱਡੀਆਂ ਵੱਡੀਆਂ ਉਹਨਾਂ ਨੂੰ ਮਤਲਬ ਪ੍ਰੈਕਟਿਸ ਵੀ ਕਰਨੀਆਂ ਪੈਂਦੀਆਂ, ਪਰ ਉਹ ਕੁੜੀ ਨੇ ਉਸ ਚੀਜ਼ ਨੂੰ ਲੱਤ ਮਾਰ ਕੇ ਆਪਣੀ ਕਿਸਾਨੀ ਦੀ ਸਪੋਰਟ ਐਵੇਂ ਕੀਤੀ ਕਿ ਮਜ਼ਾ ਆ ਗਿਆ। ਤੇ ਉਹ ਚੀਜ਼ ਲਈ ਫਿਰ ਮੇਰੇ ਮੈਂ ਅਸੀਂ ਮਿਊਜ਼ਿਕ ਕਰ ਰਿਹਾ ਸੀ, ਮੈਂ ਇਕੱਲਾ ਹੀ ਸੀ, ਹੈ ਤਾਂ ਕੋਈ ਨਹੀਂ ਸੀ ਕੋਲ, ਪਰ ਮੈਂ ਜੋ ਮੇਰੇ ਵਰਡਿੰਗ ਆਈ ਮੈਂ ਉਦੋਂ ਰਿਕਾਰਡ ਕੀਤੀ ਨਾਲ ਦੀ ਨਾਲ ਤੇ ਉਹ ਵੀ ਮੈਂ ਪਾਤੀ। ਕੋਈ ਜ਼ਿਆਦਾ ਵੀਡੀਓ ਤੇ ਮੈਂ ਕੀਤਾ ਨਹੀਂ, ਕੰਮ ਵੀ ਨਹੀਂ ਕੀਤਾ। ਮੇਰੇ ਖਿਆਲ 'ਚ ਦਸ ਮਿੰਟ 'ਚ ਸਾਰਾ ਗਾਣਾ ਤਿਆਰ ਕਰਕੇ ਮੈਂ ਪੇਸ਼ ਕਰਤਾ। ਤੇ ਲੋਕ ਮੈਨੂੰ ਸਵਾਲ ਕਰ ਰਹੇ ਵੀ ਲੱਗਦਾ Kulwinder Kaur ਨੇ ਤੁਹਾਨੂੰ ਪਹਿਲਾਂ ਦੱਸਿਆ ਹੈ ਮੈਂ ਮਾਰਨਾ, ਤੁਸੀਂ ਗਾਣਾ ਤੇ
ਅਸੀਂ ਸਾਡਾ ਸਾਡੇ ਵੀ ਇਹ ਜਿਵੇਂ ਵੀ ਇਹ ਆਮ ਕਰਕੇ ਕਹਿੰਦੇ ਕਿ ਇਹ ਮੈਚ ਫਿਕਸ ਹੁੰਦਾ, ਇਹ ਕਿਤੇ ਗਾਣਾ ਫਿਕਸ ਤਾਂ ਨਹੀਂ ਸੀ।
ਗਾਣਾ ਕਹਿੰਦੇ ਗਾਣਾ ਫਿਕਸ ਸੀ। Kulwinder Kaur ਭੈਣ ਨੇ ਪਹਿਲਾਂ ਫੋਨ ਕਰਕੇ ਕੀਤਾ ਸੀ ਵੀ ਤੁਸੀਂ ਗਾਣਾ ਤਿਆਰ ਕਰੋ, ਮੈਂ ਥੱਪੜ ਮਾਰਨ ਲੱਗੀ, ਉੱਧਰੋਂ ਗਾਣਾ ਯਾਰ।
ਇਹ ਏਦਾਂ ਕਰੋ, ਪਹਿਲੇ ਸਾਡੇ ਦਰਸ਼ਕਾਂ ਨੂੰ ਉਹ ਗੀਤ ਤੁਸੀਂ ਹੁਣ ਸੁਣਾ ਕੇ ਜਿਹੜੇ ਚੰਦ ਬੋਲ ਸੁਣਾਓਗੇ ਪਲੀਜ਼।
ਹਾਂਜੀ, ਮੈਂ ਉਸ ਗੀਤ ਉਹਦੀਆਂ ਮੈਂ ਤੁਹਾਨੂੰ ਲਾਈਨਾਂ ਸੁਣਾਉਣਾ।
ਜੀ ਜੀ
ਉਹ ਗੀਤ ਭਾਜੀ ਜਿੱਦਾਂ ਆਪਾਂ ਤਿਆਰ ਕੀਤਾ ਸੀਗਾ ਉਹ ਮੈਂ ਤੁਹਾਨੂੰ ਇੱਕ ਵਾਰੀ ਸੁਣਾਉਂਦਾ ਵਾਂ।
ਹਾਂਜੀ ਪਲੀਜ਼।
ਉਹ ਜੱਟੀਏ ਪੰਜਾਬ ਦੀ ਏ ਅੱਤ ਕਰਵਾਤੀ, ਕਿਸਾਨਾਂ ਬਾਰੇ ਬੋਲਦੀ ਸੀ ਚੁੱਪ ਕਰਵਾਤੀ। ਦਿੱਲੀ ਤੱਕ ਪਹੁੰਚ ਗਈ ਆਵਾਜ਼ ਮਿੱਤਰੋ, ਚੰਡੀਗੜ੍ਹ ਫਿਰੇ ਸਾਰਾ ਥਾਣਾ ਭੱਜਿਆ। ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਪਹਿਲੀ ਵਾਰੀ ਸੁਣਿਆ ਲਫੇੜਾ ਵੱਜਿਆ। ਜਿੱਤ ਕੇ ਤੇ ਪੈਂਦੇ ਹੁੰਦੇ ਹਾਰ ਮਿੱਤਰੋ, ਪਹਿਲੀ ਵਾਰੀ ਵੇਖਿਆ ਲਫੇੜਾ ਵੱਜਿਆ।
ਵਾਹ, ਕਿਆ ਬਾਤ ਹੈ ਜੀ। ਅੱਛਾ ਜਿਵੇਂ ਅੱਛਾ ਜਿਵੇਂ ਥੋੜੇ ਸਮੇਂ ਤੁਸੀਂ ਇਹ ਜਿਹੜੀਆਂ ਚਾਰ ਕੁ ਲਾਈਨਾਂ ਲਿਖ ਕੇ ਗਾਈਆਂ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀਆਂ, ਇਹ ਅਸੀਂ ਉਮੀਦ ਕਰ ਸਕਦੇ ਹਾਂ ਵੀ ਆਉਣ ਵਾਲੇ ਸਮੇਂ 'ਚ ਇਹ ਗੀਤ ਪੂਰਾ ਬਣੇਗਾ ਤੇ ਇਸ ਨੂੰ ਪ੍ਰੋਪਰ ਰੂਪ ਦੇ ਵਿੱਚ ਮਿਊਜ਼ਿਕ ਦੇ ਵਿੱਚ ਇਸ ਨੂੰ ਤੁਸੀਂ ਕਰੋਗੇ।
ਇਹ ਚੀਜ਼ ਭਾਈ ਬੜਾ ਪਸੰਦ ਕੀਤਾ ਲੋਕਾਂ। ਹਾਂਜੀ ਹਾਂਜੀ, ਉਹ ਜਿੱਦਾਂ ਹੁਣ ਗੀਤ ਵਾਇਰਲ ਹੋਇਆ, ਉਸ ਤੋਂ ਬਾਅਦ ਕਾਫੀ ਕੰਪਨੀਆਂ ਤੇ ਜਾਂ ਮਿਊਜ਼ਿਕ ਡਾਇਰੈਕਟਰ ਦੇ ਫੋਨ ਆ ਰਹੇ ਨੇ, ਤੇ ਮੇਰੇ ਕੋਲ ਗਾਣਾ ਹਜੇ ਲਿਖਿਆ ਨਹੀਂ ਪਿਆ ਪੂਰਾ, ਤੇ ਅੱਜ ਕੋਸ਼ਿਸ਼ ਕਰਕੇ ਪੂਰਾ ਲਿਖ ਕੇ ਰਿਕਾਰਡ ਕਰਦੇ, ਜਲਦੀ ਪੂਰਾ ਕਰ ਦਿੰਦੇ ਹਾਂ ਇਹਨੂੰ।
ਅੱਛਾ ਜੀ। ਅੱਛਾ, ਤੇ ਅੱਗੇ ਤੁਸੀਂ ਇਸ ਤਰ੍ਹਾਂ ਦੇ ਗੀਤ ਵਗੈਰਾ ਲਿਖਦੇ ਰਹਿੰਦੇ ਹੋ ਜੀ?
ਹਾਂਜੀ, ਮੇਰੇ ਮਤਲਬ ਕਿ ਜੇ ਕਰੀਏ ਗੱਲ ਕਿ ਜਿਹੜੀ ਮੇਰੀ ਪਛਾਣ ਹੁਣ ਹੌਲੀ ਹੌਲੀ ਬਣ ਰਹੀ ਹੈ, ਉਹ ਇਸੇ ਕਰਕੇ ਬਣ ਰਹੀ ਹੈ ਕਿ ਮੈਂ ਮੁੱਦਿਆਂ ਤੇ ਗੀਤ ਗਾਉਣਾ। ਜਿੱਦਾਂ ਵੀ ਕੋਈ ਹੁਣ ਪਿੱਛੇ ਜੇ ਅੰਮ੍ਰਿਤਪਾਲ ਜੀ ਤੇ ਗਾਇਆ ਸੀ, ਫਿਰ ਸਰਬਜੀਤ ਸਿੰਘ ਤੇ ਗਾਇਆ, ਫਿਰ ਜਿੱਦਾਂ ਵੀ ਕੋਈ ਵੀ ਮੁੱਦਾ ਪੰਜਾਬ 'ਚ ਹੁੰਦਾ ਹੈ, ਹੰਸਰਾਜ ਹੰਸ ਨੇ ਕਿਸਾਨਾਂ ਬਾਰੇ ਬੋਲਿਆ ਸੀ, ਉਹਦੇ ਉੱਤੇ ਗਾਇਆ ਸੀ, ਤੇ ਉਹ ਚੀਜ਼ ਬਹੁਤ ਚੱਲੀ ਸੀਗੀ। ਤੇ ਉਹ ਹਾਂ
ਇਸ ਤਰ੍ਹਾਂ ਦੇ ਤੁਸੀਂ ਕਰੰਟ ਟੌਪਿਕ ਦੇ ਉੱਤੇ ਕਰਦੇ ਹੋ ਕੰਮ?
ਹਾਂਜੀ ਹਾਂਜੀ
ਫਿਰ ਜਿਵੇਂ ਕਰੰਟ ਟੌਪਿਕ ਦੇ ਉੱਤੇ ਕਰਦੇ ਹੋ, ਸਿਫਤ ਸਲਾਹ ਵੀ ਬਹੁਤ ਹੁੰਦੀ ਹੈ, ਤੇ ਫਿਰ ਤੁਹਾਨੂੰ ਨੈਗੇਟਿਵਿਟੀ ਵੀ ਮਿਲਦੀ ਹੈ ਕਿ ਨਹੀਂ?
ਭਾਜੀ, ਨੈਗੇਟਿਵਿਟੀ ਨੈਗੇਟਿਵਿਟੀ ਤੇ ਮੇਰੇ ਖਿਆਲ 'ਚ ਆਪਾਂ ਕਹਿ ਲਈਏ ਦਸ ਪਰਸੈਂਟ ਹੀ ਹੈ, ਨੱਬੇ ਪਰਸੈਂਟ ਸਪੋਰਟ ਹੀ ਮਿਲਦੀ ਹੈ।
ਜ਼ਿਆਦਾਤਰ
ਹਾਂਜੀ
ਤੱਕ ਜਿਹੜੇ ਤੁਹਾਡੀ ਪਹਿਚਾਣ ਤੁਸੀਂ ਮੰਨਦੇ ਹੋ, ਕਿਹੜੇ ਗੀਤ ਨੇ ਤੁਹਾਨੂੰ ਦਵਾਈ? ਤੇ ਕਹਿ ਸਕਦੇ ਆ ਲਫੇੜੇ, ਇਸ ਲਫੇੜੇ ਵਾਲੇ ਨਹੀਂ ਦਵਾਈ ਹੈ ਕਿ?
ਭਾਜੀ, ਮੈਂ ਲਫੇੜੇ ਤੋਂ ਹੀ ਮੈਂ ਕਹਿ ਸਕਦਾ, ਲਫੇੜੇ ਵਾਲਾ ਕਲਾਕਾਰ ਕਹਿ ਦਿੰਦੇ, ਕਈ ਕੋਈ ਕਹੀ ਜਾਂਦੇ, ਬੜਾ ਕੁਝ ਕਹੀ ਜਾਂਦੇ ਆ, ਕੋਈ ਮਤਲਬ ਕਿੱਦਾਂ ਦਾ ਨਾਮ ਲਾਈ ਜਾਂਦੇ, ਪਰ ਹਾਂ ਜੇ ਮੈਂ ਪਛਾਣ ਦੀ ਗੱਲ ਕਰਾਂ, ਜੇ ਪ੍ਰੋਪਰ ਪਛਾਣ ਦੀ ਗੱਲ ਕਰਾਂ, ਤੇ ਇਸ ਗੀਤ ਤੋਂ ਹੀ ਬਣੀ ਹੈ।
ਅੱਛਾ ਜੀ, ਤੁਸੀਂ ਜਿਹੜਾ ਇਸ ਤੋਂ ਪਹਿਲੇ ਕੋਈ ਬਹੁਤ ਬਾਕਮਾਲ, ਵੈਸੇ ਤਾਂ ਜਿਹੜੇ ਜਿਸਨੇ ਇਹ ਰਚੇ ਹੁੰਦੇ ਗੀਤ, ਮਿਊਜ਼ਿਕ ਤਿਆਰ ਕੀਤਾ, ਉਹਦੇ ਲਈ ਸਾਰੇ ਦਿਲ ਦੇ ਬਹੁਤ ਕਲੋਜ਼ ਹੁੰਦੇ ਆ, ਬਹੁਤ ਨੇੜੇ ਹੁੰਦੇ ਆ, ਪਰ ਤੁਸੀਂ ਇੱਕ ਅੱਧਾ ਹੋਰ ਸੁਣਾ ਸਕਦੇ ਹੋ ਜਿਹੜਾ ਕਿ ਤੁਸੀਂ ਮੰਨਿਓ ਵੀ ਹਾਂ ਮੇਰਾ ਇਹ ਗੀਤ ਬਹੁਤ ਵਾਇਰਲ ਹੋਇਆ? ਜਿਵੇਂ ਤੁਸੀਂ ਹੰਸਰਾਜ ਹੰਸ ਦੀ ਗੱਲ ਕੀਤੀ ਜਾਂ ਸਰਬਜੀਤ ਵੀਰ ਜਾਂ ਭਾਈ ਅੰਮ੍ਰਿਤਪਾਲ ਸਿੰਘ, ਤਿੰਨਾਂ ਵਿੱਚੋਂ ਕਿਸੇ ਇੱਕ ਦੇ ਨਾਲ ਸੰਬੰਧ ਜਿਹੜਾ ਤੁਹਾਡੇ ਬਹੁਤ ਜ਼ਿਆਦਾ ਦਿਲ ਦੇ ਕਲੋਜ਼ ਹੋਵੇ।
ਹਾਂਜੀ, ਮੈਂ ਮੇਰਾ ਭਾਜੀ ਮੈਂ ਕਿੱਕਲੀ, ਜਿਵੇਂ ਕਿੱਕਲੀ ਦਾ ਰਿਵਾਜ ਚੱਲ ਰਿਹਾ ਸੀ ਪੰਜਾਬ 'ਚ ਬਹੁਤ, ਸੀਐਮ ਸੀਐਮ ਸਾਹਿਬ ਨੇ ਪਾਈ, ਫਿਰ ਮਜੀਠੀਆ ਨੇ ਪਾਈ, ਤੇ ਫਿਰ ਮੈਂ ਕਿਹਾ ਵੀ ਇੱਕ ਕਿੱਕਲੀ ਸਾਨੂੰ ਸਰਬਜੀਤ ਦੇ ਹੱਕ 'ਚ ਵੀ ਪਾਣੀ ਚਾਹੀਦੀ, ਉਹ ਮੈਂ ਪਾਈ ਸੀ। ਮੈਂ ਸੁਣਾਉਣਾ, ਕਹਿੰਦਾ ਹੋ ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ, ਨਾ ਕਲਾਕਾਰ ਦਿਸਦੇ ਲੱਗਦਾ ਏ ਵਿਕ ਗਏ। ਸੱਚੀ ਗੱਲ ਜਾਂਦੀ ਸਿੱਧੀ ਕਾਲਜੇ ਨੂੰ ਚੀਰਦੀ। ਕਿੱਕਲੀ ਕਲੀਰ ਦੀ ਗੱਲ ਆ ਜ਼ਮੀਰ ਦੀ, ਕਰਨੀ ਸਪੋਰਟ ਆ ਸਰਬਜੀਤ ਵੀਰ ਦੀ। ਇਹ ਗੀਤ ਨੂੰ ਵੀ ਬੜਾ ਪਿਆਰ ਦਿੱਤਾ ਜੀ।
ਇਹ ਹੁਣ ਮੇਰਾ ਇੱਕ ਸਵਾਲ ਸੀ ਤੁਹਾਨੂੰ, ਤੁਹਾਡਾ ਗੀਤ ਨੈਚੁਰਲੀ ਆ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਬਹੁਤ ਵਾਇਰਲ ਹੋਇਆ ਜਿਹੜਾ ਲਫੇੜਾ ਹੈਗਾ, ਨੈਚੁਰਲੀ ਉਹ ਭੈਣ ਕੋਲ ਵੀ, ਸਾਡੀ ਭੈਣ Kulwinder Kaur ਕੋਲ ਵੀ ਇਹ ਗੀਤ ਗਿਆ ਹੋਊਗਾ।
ਹਾਂਜੀ ਹਾਂਜੀ
ਜੇ ਤੁਹਾਡੇ ਇਸ ਇੰਟਰਵਿਊ ਨੂੰ ਭੈਣ Kulwinder Kaur ਸੁਣਦੇ ਹੋਣ, ਤੁਸੀਂ ਕੀ ਕਹੋਗੇ?
ਹਾਂਜੀ।
ਗੀਤ ਰਾਹੀਂ ਤਾਂ ਤੁਸੀਂ ਉਹਨਾਂ ਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕੀਤੀ ਹੈ, ਹੁਣ ਲਾਈਵ ਦੇ ਵਿੱਚ ਤੁਸੀਂ ਕੀ ਕਹੋਗੇ?
ਦੇਖੋ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦਾ ਵੀ ਕਿਸੇ ਵੀ ਗੱਲ ਤੋਂ ਘਬਰਾਉਣ ਦੀ ਲੋੜ ਨਹੀਂ ਜੀ, ਕਿਉਂਕਿ ਪੰਜਾਬ ਦਾ ਦਿਲ ਬਹੁਤ ਵੱਡਾ ਹੈ। ਹੁਣੇ ਮੈਨੂੰ ਆ ਰਹੀਆਂ ਸੀ ਰਿਪੋਰਟਾਂ ਵੀ ਉਹਨਾਂ ਨੂੰ ਉਹਨਾਂ ਦੀ ਜੌਬ ਤੋਂ ਵੀ ਡਿਸਮਿਸ ਕਰਤਾ ਹੈ ਜਾਂ ਉਹਨਾਂ ਤੇ ਐਫ ਆਈ ਆਰ ਕਰਾਤੀ ਹੈ। ਤੇ ਮੈਂ ਕੱਲ੍ਹ ਮੇਰੀ ਇੰਟਰਵਿਊ ਹੋ ਰਹੀ ਸੀ, ਮੈਂ ਉਹਨਾਂ ਨੂੰ ਕਿਹਾ ਸੀ ਵੀ ਪੰਜਾਬ ਸਰਕਾਰ ਉਹਨਾਂ ਨੂੰ ਨੌਕਰੀ ਦੇਵੇਗੀ ਇੱਥੇ ਆਏ, ਜੇ ਉੱਥੋਂ ਕੋਈ ਗੱਲ ਹੁੰਦੀ ਹੈ ਪੰਜਾਬ ਦੇ ਵਿੱਚ ਉਹਨਾਂ ਨੂੰ ਹਾਈ ਪੋਸਟ ਤੇ ਕੋਈ ਨੌਕਰੀ ਮਿਲਣੀ ਚਾਹੀਦੀ ਹੈ ਔਰ ਪੰਜਾਬ ਨੂੰ ਬਹੁਤ ਚੰਗੀ ਤਰ੍ਹਾਂ ਇਸ ਕੁੜੀ ਦੀ ਸਪੋਰਟ ਕਰਨੀ ਚਾਹੀਦੀ ਹੈ। ਬਾਕੀ ਤੁਸੀਂ ਦੱਸਿਆ ਹੀ ਹੈ ਮੈਨੂੰ ਕਿ ਬਾਕੀ ਜਿੱਦਾਂ ਜਿੰਨਾ ਵੀ ਜਿਹਦੇ ਕੋਲ ਹੋ ਰਿਹਾ ਉਨੀ ਸਪੋਰਟ ਕਰ ਰਿਹਾ ਹੈ। ਤੇ ਭੈਣ ਨੂੰ ਇਹੀ ਹੈ ਕਿ ਘਬਰਾਉਣਾ ਨੀਗਾ, ਬਹੁਤ ਵੱਡਾ ਕੰਮ ਕਰਤਾ, ਇਹ ਤਾਂ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊਗਾ, ਕਦੀ ਯਾਦ ਕਰਿਆ ਕਰਨਗੇ ਵੀ ਸਾਡੀ ਇੱਕ ਬੀਬੀ ਹੁੰਦੀ ਸੀ ਉਹਨੇ ਲਫੇੜਾ ਮਾਰਿਆ ਸੀ। ਤੇ ਬਹੁਤ ਵੱਡੀ ਗੱਲ ਹੈ ਜੀ, ਇਹ ਇਤਿਹਾਸ ਕੋਈ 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 ਬਣਾਉਂਦਾ ਹੁੰਦਾ, ਇੱਕ ਰੋਜ਼ ਰੋਜ਼ ਨਹੀਂ ਇਹੋ ਜਿਹੀਆਂ ਜੰਮਦੀਆਂ। ਬਹੁਤ ਵਧੀਆ ਕੰਮ ਕੀਤਾ।
ਇਹ ਦੱਸੋ, ਜਿਵੇਂ ਜਦੋਂ ਉਹਦੇ ਲਫੇੜਾ ਵੱਜਦਾ ਬੀਬੀ ਕੰਗਣਾ ਦੇ, ਤੇ ਉਸ ਤੋਂ ਬਾਅਦ ਉਸਨੇ ਫੇਰ ਜਿਹੜੀ ਉਹ ਜ਼ਹਿਰ ਆਲਵੇਜ਼ ਉਗਲਦੀ ਹੈ, ਉਹਨੇ ਫੇਰ ਕਿਹਾ ਪੰਜਾਬ ਦੇ ਵਿੱਚ ਅੱਤਵਾਦ, ਪੰਜਾਬ ਦੇ ਵਿੱਚ ਉਗਰਵਾਦ ਫੇਰ ਹੋ ਰਿਹਾ। ਤੁਹਾਨੂੰ ਲੱਗਦਾ ਵੀ ਉਹ ਇਸ ਤਰ੍ਹਾਂ ਕਰਕੇ ਪੰਜਾਬੀਆਂ ਨੂੰ, ਖਾਸ ਕਰਕੇ ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਦੀ ਹੈ, ਤੇ ਇਸ ਦੇ ਬਦਲੇ ਸ਼੍ਰੋਮਣੀ ਕਮੇਟੀ ਜਾਂ ਫਿਰ ਖਾਸ ਕਰਕੇ ਪੰਜਾਬ ਸਰਕਾਰ ਨੂੰ ਉਸ ਉੱਤੇ ਜਿਹੜਾ ਡੈਫਾਮੇਸ਼ਨ ਦਾ ਕੇਸ ਕਰਨਾ ਚਾਹੀਦਾ ਵੀ ਜਦੋਂ ਪੰਜਾਬ ਦੇ ਮਾਹੌਲ ਨੂੰ ਵਿਗਾੜਨ ਦੇ ਲਈ ਇਸ ਤਰ੍ਹਾਂ ਦੀਆਂ ਕੋਝੀਆਂ ਹਰਕਤਾਂ ਕਰਦੀ ਹੈ?
ਬਿਲਕੁਲ ਬਿਲਕੁਲ ਭਾਜੀ, ਇਹਨਾਂ ਨੂੰ ਸਟੈਪ ਲੈਣਾ ਚਾਹੀਦਾ। ਔਰ ਜਿੱਦਾਂ ਕਿ ਕੰਗਨਾ ਦੀ ਗੱਲ ਹੈ, ਕੰਗਨਾ ਭਾਈ ਸ਼ੁਰੂ ਤੋਂ ਇਸ ਸਾਨੂੰ ਖਾਲਿਸਤਾਨੀ ਆਤੰਕਵਾਦੀ ਇਹ ਕਹਿੰਦੀ ਆਈ ਹੈ, ਪਰ ਸਾਨੂੰ ਪਤਾ ਵੀ ਸਾਡਾ ਪੰਜਾਬ ਜਿਹੜਾ ਬਹੁਤ, ਦੇਖੋ ਜਦੋਂ ਕਿਤੇ ਕੋਈ ਹੜ੍ਹ ਆ ਜੇ, ਕੋਈ ਬਾੜ੍ਹ ਆ ਜੇ, ਤੇ ਸਭ ਤੋਂ ਪਹਿਲਾਂ ਪੰਜਾਬ। ਤੇ ਹੁਣ ਵੀ ਦੇਖੋ ਛਬੀਲਾਂ, ਜੇ ਹੁਣ ਤੁਸੀਂ ਬਾਹਰ ਨਿਕਲੋਗੇ ਛਬੀਲਾਂ ਦੇ ਲੰਗਰ ਲੱਗੇ ਹੋਏ ਆ, ਠੰਡੇ ਪਾਣੀਆਂ ਦੇ ਲੰਗਰ ਲੱਗੇ ਹੋਏ ਆ। ਮੈਨੂੰ ਤਾਂ ਕਿਤੇ ਕੋਈ ਦਿਖਦਾ ਨਹੀਂ ਇਹੋ ਜਿਹਾ ਆਤੰਕਵਾਦ। ਜਾਂ ਦੇਖੋ ਯੂਪੀ ਬਿਹਾਰ ਤੋਂ ਲੋਕ ਇੱਥੇ ਕੰਮ ਕਰਦੇ ਆ, ਕੋਈ ਇਹਨਾਂ ਨੂੰ ਦਿੱਕਤ ਨਹੀਂ। ਮੇਰੀ ਕੋਈ ਇੱਥੇ ਜਾਈਦਾ, ਜਿੰਮ ਜਾਈਦਾ, ਕੋਈ ਜੂਸ ਵਾਲਾ, ਕੋਈ ਨੇਰੀ ਨਾਰੀਅਲ ਪਾਣੀ ਵਾਲਾ, ਉਹਨੂੰ ਪੁੱਛੀਦਾ ਵੀ ਕਿੱਦਾਂ ਦਾ ਮਾਹੌਲ ਹੈ, ਕਹਿੰਦੇ ਬਹੁਤ ਵਧੀਆ ਮਾਹੌਲ ਹੈ, ਸਾਨੂੰ ਇੱਥੇ ਕੋਈ ਦਿੱਕਤ ਨਹੀਂ ਗੀ। ਲੋਕ ਇੱਥੇ ਆ ਕੇ ਰਹਿ ਰਹੇ, ਆਪਣਾ ਬਿਜ਼ਨਸ ਚਲਾ ਰਹੇ ਆ। ਇਹੋ ਜਿਹੀ ਗੱਲ ਨਹੀਂ, ਇਹ ਕੰਗਣਾ ਦਾ ਦਿਮਾਗ ਖਰਾਬ ਹੋਇਆ ਹੈ। ਮੇਰੇ ਖਿਆਲ 'ਚ ਇੱਕ ਇੱਕ ਘੱਟ ਮਾਰਿਆ, ਦੋ ਤਿੰਨ ਲਾ ਦਿੰਦੀ ਹੋਰ ਤਾਂ ਸਹੀ ਰਹਿਣਾ ਹੈ।
ਲਾਸਟ ਵਿੱਚ ਤੁਸੀਂ ਖਾਸ ਤੌਰ ਤੇ ਪੰਜਾਬ ਸਰਕਾਰ ਨੂੰ ਕੁਝ ਕਹਿਣਾ ਚਾਹੋ?
ਪੰਜਾਬ ਸਰਕਾਰ ਨੂੰ ਇਹੀ ਕਹਿਣਾ ਚਾਹੁੰਦਾ ਵੀ ਜੇ ਜਿਵੇਂ ਤੁਸੀਂ ਸਾਡਾ ਪੰਜਾਬ ਹੈ, ਪੰਜਾਬ ਦੀ ਜੇ ਇਹੋ ਜਿਹੀ ਬਦਨਾਮੀ ਕੋਈ ਕਰਦਾ ਬਾਹਰ ਜਾ ਕੇ ਤੇ ਉੱਤੇ ਕੇਸ ਜਾਂ ਜਿਹੜਾ ਵੀ ਬਣਦੀ ਕਾਰਵਾਈ ਜ਼ਰੂਰ ਸੀ ਐਮ bhagwant mann ਨੂੰ ਵੀ ਕਹਿਣਾ ਚਾਹਾਂਗੇ ਜੇ ਪੰਜਾਬ ਨੂੰ ਕੋਈ ਬਦਨਾਮ ਕਰਦਾ ਇੱਦਾਂ, ਕਿਉਂਕਿ ਝੂਠੀਆਂ ਖਬਰਾਂ ਪਾ ਕੇ ਪਹਿਲਾਂ ਹੀ ਪੰਜਾਬ ਨੂੰ ਬਦਨਾਮ ਕੀਤਾ ਜਾਂਦਾ ਹੈ, ਤੇ ਇਹਦੇ ਤੇ ਜਿਹੜੀ ਵੀ ਵੱਡਾ ਐਕਸ਼ਨ ਹੋਣਾ ਚਾਹੀਦਾ Kangana Ranaut ਤੇ।
ਬਹੁਤ ਧੰਨਵਾਦ ਜੀ, Punjabi lok channel ਤੋਂ ਅਸੀਂ ਸਮਾਂ ਕੱਢਿਆ, thank you very much.
Thank thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ।